ਐਮਐਲਏ ਕੋਲੇ ਗਈ ਸੀ ਮੈਡਮ ਕੋਈ ਐਮਐਲਏ ਜੀ ਨਹੀਂ ਸਿਰਫ ਵੋਟਾਂ ਦੇ ਟਾਈਮ ਤੇ ਆਣਗੇ ਵੋਟ ਮੰਗਣ ਕੋਈ ਵੀ ਹੈ ਮੈਂ ਸਭ ਦਾ ਨਾਮ ਲਵਾਂਗੀ ਕੋਈ ਵੀ ਹੈ ਕੋਈ ਕਾਰਵਾਈ ਨਹੀਂ ਹੁੰਦੀ ਜੇ ਵੋਟਾਂ ਦੇ ਗੈਨਗੇ ਜੀ ਹਾਂਜੀ ਤੁਹਾਡੀ ਪੈਰ ਸੁਣੀ ਜਾਊਗੀ ਸੁਣੀ ਜਾਊਗੀ ਕੋਈ ਨਹੀਂ ਸੁਣਦਾ ਇੱਥੇ ਕੋਈ ਨਹੀਂ ਸੁਣਦਾ ਕਿਸੇ ਕਿਉਂ ਨਹੀਂ ਰੋਲਾ ਮੇਰਾ ਪੋਰਟ ਲਖਾਈ ਮੇਰੀ ਪੋਰਟ ਦੀ ਕਾਪੀ ਵੀ ਦੇ ਸਕਦੀ ਹਾਂ ਮੈਨੂੰ ਪੋਰਟ ਲੁਧਿਆਣਾ ਦੇ ਧਰਪੁਰੇ ਇਲਾਕੇ ਸ਼ਰਾਬ ਦੇ ਠੇਕੇ ਨੂੰ ਲੈ ਕੇ ਲੋਕਾਂ ਨੇ ਸ਼ਰਾਬ ਖਿਲਾਫ ਵਿਰੋਧ ਜਤਾਇਆ ਅਤੇ ਕਿਹਾ ਕਿ ਸ਼ਰਾਬ ਦੇ ਠੇਕੇ ਖੁੱਲਣ ਕਰਕੇ ਲੋਕ ਸ਼ਰਾਬ ਲੈ ਕੇ ਬਾਹਰ ਸ਼ਰਿਆਮ ਪੀਂਦੇ ਨੇ ਅਤੇ ਆਲੇ-ਦੁਆਲੇ ਦੇ ਘਰ ਦੇ ਬਾਹਰ ਮਾਤਾਵਾ ਬੈਠੀਆਂ ਹੁੰਦੀਆਂ ਨੇ ਪਰ ਸ਼ਰਾਬ ਜਦੋਂ ਲੋਕ ਪੀਂਦੇ ਨੇ ਪਰ ਮਾਤਾਵਾ ਪਹਿਣਾ ਨੂੰ ਅੰਦਰ ਜਾਣਾ ਪੈਂਦਾ ਇਸ ਕਰਕੇ ਲੋਕਾਂ ਨੇ ਕਿਹਾ ਕਿ ਸ਼ਰਾਬ ਦਾ ਠੇਕਾ ਇੱਥੋਂ ਬੰਦ ਹੋਣਾ ਚਾਹੀਦਾ ਹੈ ਇਲਾਕਾ ਨਿਵਾਸੀਆਂ ਨੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਕੋਈ ਤੇ ਅਨਸਨੀ ਨਾਮ ਹੈ ਇਹ ਮੇਰਾ ਸੀ ਮਹੱਲੇ ਵਾਸੀ ਆ ਜੀ ਠੀਕ ਹੈ ਕਿ ਨਹੀਂ ਹੋ ਦਿੱਕਤ ਆਉਂਦੀ ਹੈ ਦਾਰੂ ਦੀ ਦਿੱਕਤ ਬਹੁਤ ਹੈ ਜੀ ਇੱਥੇ ਕੋਈ ਰੋਕ ਟੋਕ ਨਹੀਂ ਇਹਨਾਂ ਨੇ ਦਾਰੂ ਵੇਚਨੀ ਹੈ ਇਹਨਾਂ ਨੂੰ ਇਹ ਨਹੀਂ ਪਤਾ ਬੰਦਾ ਇੱਥੇ ਖੜ ਕੇ ਪੀ ਰਿਹਾ ਜਾਂ ਨਹੀਂ ਪੀ ਰਿਹਾ ਇੱਥੇ ਗਲਾਸ ਰਾਤੀ ਦੇਖੋ ਪਏ ਹੁੰਦੇ ਸਾਰੇ ਗੰਦਾ ਦੇਖੋ ਗਲਾਸ ਪਏ ਹੋਏ ਠੀਕ ਹੈ ਜੀ ਕਿ ਨਹੀਂ ਹੋ ਜਿਹੜੇ ਬੰਦੇ ਆਣੇ ਇੱਥੇ ਦਾਰੂ ਪੀ ਕੇ ਜਾਣੀ ਇਹਨਾਂ ਨੇ ਹਜ਼ਾਰ ਵਾਰ ਕਿਹਾ ਚੁੱਕੇ ਭਾਈ ਮਹੱਲੇਦਾਰੀ ਹੈ ਇੱਥੇ ਨਾ ਦਾਰੂ ਚਲਾਇਆ ਕਰੋ ਪਰ ਕੋਈ ਇਹਨਾਂ ਦੇ ਉਹ ਨਿਕ ਹੁੰਦਾ ਬਹੁਤ ਅਮਾਰੀ ਕਰ ਚੁੱਕੇ ਭਾਈ ਬਹੁਤ ਵਾਰ ਮਹੱਲੇਦਾਰੀ ਹੈ ਪਤਾ ਕੀ ਉਹਦਾ ਆਪਣੇ ਬੀਜੀ ਨੇ ਨਹੀਂ ਨਹੀਂ ਉਹਦਾ ਦੋ ਦੋ ਵੋਟਾ ਫੂਟਾ ਹੁੰਦੀ ਆ ਉਹ ਤੋਂ ਆਉਂਦੇ ਉਹਨਾਂ ਨੂੰ ਕੀ ਲੈਣਾ ਦੇਣਾ ਇਸ ਚੀਜ਼ ਤੋਂ ਬੰਦੇ ਮਹੱਲੇਦਾਰੀ ਤੋਂ ਕੁਝ ਵੀ ਨਹੀਂ ਲੈਣਾ ਦੇਣਾ ਗਾਣਾਂ ਨੂੰ ਹੁਣ ਆ ਕੇ ਦੇਖਣੇ ਇੱਕ ਵਾਰੀ ਕੀ ਮੁਹੱਲੇ ਚੱਲਦਾ ਜੋ ਸ਼ਾਮੀਆਂ ਆ ਕੇ ਦੇਖੇ ਉਥੇ ਮਹਿਫਲ ਸੱਜੀ ਹੁੰਦੀ ਹੈ ਪੂਰੀ ਇੱਥੇ ਕੋਈ ਨਹੀਂ ਰੋਕਦੇ ਹੈ ਕੋਈ ਰੋਕ ਡਰ ਕੋਈ ਰੋਕ ਟੋਕ ਨਹੀਂ ਇਹਨਾਂ ਨੂੰ ਅੰਦਰ ਬੈ ਕੇ ਦੇਖਣਾ ਤਾਂ ਪਊਆ ਦੇਣਾ ਹੁੰਦਾ ਦਾਰੂ ਦੇਣੀ ਹੁੰਦੀ ਉਹ ਦੇ ਦਿੰਦੇ ਬਾਦ ਮੁਹੱਲੇਦਾਰੀਆ ਹੁਣ ਐ ਹੁਣ ਬੈਟੀਆਂ ਨੇ ਦੇਖੋ ਸ਼ਾਮੀ ਵਿਚਾਰੀਆਂ 7 ਵਜੇ ਅੰਦਰ ਵੜ ਜਾਂਦੀਆਂ ਨੇ ਹੁਣ ਮੁਹੱਲੇਦਾਰੀ ਬੰਦਾ ਬੈਠਣਾ ਵੀ ਪਾਪ ਹੋ ਗਿਆ ਦੱਸੋ ਬੱਲਾ ਮੈਂ ਇਹੋ ਹੀ ਬਾਤ ਹੂੰ ਇੱਥੋਂ ਪੀਤਾ ਚੱਲ ਗਲੀ ਦੀ ਬਾਤ ਹੂੰ ਇੱਕ ਹੀ ਬਣਾ ਲਿਆ ਗਲੀ ਦਾ ਗਲੀ ਬਣਾ ਲਿਆ ਇਹਨਾਂ ਨੇ ਦੂਜੇ ਤੀਜੇ ਤੇ ਇੱਥੇ ਲਣੀਆਂ ਜਲਦੀਆਂ ਹੁੰਦੀਆਂ ਨੇ ਫਾਇ ਲੜਨ ਨੂੰ ਪੈਂਦੇ ਆ ਰਾ ਉਜਾਗਰ ਸਿੰਘ ਕਿਹੜੇ ਬੰਦੇ ਨੇ ਉਹ ਪਾਜੀ ਹਾਂਜੀ ਇਹ ਏਰੀਆ ਕਿਹੜਾ ਵਾਪਾ ਪਾਜੀ ਇਹ ਏਰੀਆ ਹੈਗਾ ਜੀ ਧਰਮਪੁਰਾ ਗਲੀ ਨੰਬਰ 4 ਜੀ ਇਹ 21 ਮਾਮਲਾ ਹੋਇਆ ਜੀ ਇੱਥੇ ਇਹ ਸਿਰਫ ਮਾਮਲਾ ਕੋਈ ਠੇਕੇ ਵਾਲੇ ਨਾਲ ਨਹੀਂ ਠੇਕੇ ਦੇ ਵਿੱਚੋਂ ਸ਼ਰਾਬ ਜਿਹੜੇ ਬੰਦੇ ਲੈਂਦੇ ਆ ਨਾ ਉਹ ਸ਼ਰਾਬ ਇੱਥੇ ਬਾਹਰ ਖੜ ਕੇ ਪੀਂਦੇ ਉਹ ਤੁਹਾਡੇ ਸਾਹਮਣੇ ਡਸਟਪਿੰਡ ਪਈਆਂ ਡਸਟਪਿੰਡ ਦੇ ਵਿੱਚ ਖਾਲੀ ਬੋਤਲਾਂ ਖੜੇ ਵੀ ਪਈਆਂ ਕੋਈ ਇਹਦੇ ਝੂਠ ਨਹੀਂ ਹੈਗਾ ਤੇ ਨਾਲ ਹਾਤਾ ਬਣਿਆ ਹਾਤਾ ਨਹੀਂ ਉਹ ਹੁਣ ਮਤਲਬ ਜਿਨਾ ਠੇਕੇ ਵਾਲੇ ਲੋਕੜਾ ਜੀ ਅਸੀਂ ਅਸੀਂ ਆਪ ਪਬਲਿਕ ਕਿੱਥੋਂ ਰੋਕਾਂਗੇ ਉਹ ਘਰ ਹੈ ਸਾਹਮਣੇ ਉਹ ਜਨਾਨੀਆਂ ਬਾਹਰ ਬੈਠੀਆਂ ਕੀ ਕਰਨੀਆਂ ਆਖਰ ਤਾਂ ਜਦੋਂ ਅੱਥੇ ਪਿੰਦੇ ਹੁੰਦੇ ਨੇ ਉਹ ਚੁੱਪ ਕਰ ਕੇ ਅੰਦਰ ਚਲੀਆਂ ਜਾਂਦੀਆਂ ਨੇ ਲੜਾਈਆਂ ਝਗੜੇ ਨਹੀਂ ਹੁੰਦੇ ਆ ਇਹ ਠੇਕਾ ਕਾਫੀ ਪੁਰਾਣਾ ਹੈ ਇਹ ਠੇਕਾ ਪੁਰਾਣਾ ਹੈ ਜੀ ਪਹਿਲੇ ਵੀ ਇਸੇ ਤਰ੍ਹਾਂ ਇੱਕ ਵਾਰੀ ਕਿਹਾ ਸੀ ਤੇ ਬੰਦ ਹੋ ਗਿਆ ਸੀ ਐ ਹੁਣ ਦੁਬਾਰਾ ਆਮ ਆਦਮੀ ਪਾਰਟੀ ਆਈ ਹੈ ਤੇ ਇਹਨਾਂ ਨੇ ਸ਼ਰਮ ਹੀ ਪੂਰੀ ਲਾਈ ਹੋਈ ਹੈ ਇਹਦੇ ਬਾਰੇ ਸ਼ਿਕਾਇਤ ਨਹੀਂ ਕੀਤੀ ਇਹਦੇ ਬਾਰੇ ਸ਼ਿਕਾਇਤ ਜਿਹੜੀ ਹੈ ਕਿ ਉਹ ਮੁੰਡਾ ਜਿਹੜਾ ਪਹਿਲੇ ਤੁਹਾਡੇ ਨਾਲ ਹੈਗਾ ਸੀ ਉਹਨੇ ਇੱਕ ਵਾਰੀ ਦੋ ਵਾਰੀ ਸ਼ਿਕਾਇਤ ਕਰ ਚੁੱਕਾ ਕੋਈ ਕਹਿੰਦੇ ਉਹ ਆਂਦੇ ਨੇ ਤੇ ਉਦੋਂ ਨਹੀਂ ਪਿੰਦੇ ਜਦੋਂ ਅੰਦਰ ਜਦ ਇਹ ਸ਼ਰੇਆ ਬਾਹਰ ਦੱਬਾ ਨੇ ਡਸਟਪੈਨ ਰੱਖਿਆ ਇਹਦਾ ਮਤਲਬ ਕਿ ਇਹਨਾਂ ਨੂੰ ਇਹਨਾਂ ਨੇ ਆਪ ਪੀਣ ਦੀ ਇਜਾਜ਼ਤ ਦਿੱਤੀ ਹੋਈ ਹੈ ਕਿਉਂਕਿ ਡਸਟ ਜੱਲੂ ਦਾ ਠੇਕਾ ਹੈ ਤਾਂ ਕੀ ਕੋ ਚਲਾਈ ਜਾਣਾ ਅਸੀਂ ਕਿਹੜੇ ਨਾਲ ਡਾਂਗ ਮਾਰ ਕੇ ਭਜਾ ਸਕਦੇ ਹਾਂ ਕਿਉਂਕਿ ਗਵਰਨਮੈਂਟ ਇਹਨਾਂ ਨਾਲ ਹੈ ਇਹਨਾਂ ਨੂੰ ਗਵਰਨਮੈਂਟ ਨੇ ਲਾਇਸੈਂਸ ਦਿੱਤਾ ਹੈ ਬਿਲਕੁਲ ਹੁੰਦੇ ਜਦੋਂ ਇੱਥੇ ਬੰਦਾ ਬੈਠ ਕੇ ਪੀਏਗਾ ਦੂਜਾ ਬੰਦਾ ਪੀਏਗਾ ਉੱਤੇ ਤੁਪਕਾ ਸ਼ਰਾਬ ਦਾ ਪੈ ਦੇਗਾ ਉਹ ਲੜੇਗਾ ਹੀ ਹੋਰ ਕੀ ਹੋਏਗਾ ਮੇਰਾ ਨਾਮ ਹੈ ਪੂਨਮ ਠੀਕ ਹੈ ਜਗ੍ਹਾ ਇਹ ਤਾਂ ਪੂਰਾ ਚਾਰ ਨੰਬਰ ਗਲੀ ਸ਼ਰਾਬ ਪਿੰਦੇ ਇੱਥੇ ਗਲੀਆਂ ਚ ਪਲੱਸ ਬਾਥਰੂਮ ਕਰਦੇ ਆ ਕਿਸੇ ਤੋਂ ਡਰਦੇ ਨਹੀਂ ਇਹ ਜੀ ਰੋਜ਼ ਕਈ ਵਾਰੀ ਲੜਾਈਆਂ ਹੋ ਚੁੱਕੀਆਂ ਕੋਈ ਇੱਥੇ ਕਾਨੂੰਨੀ ਕਾਰਵਾਈ ਨਹੀਂ ਆਉਂਦੇ ਨੇ ਪੈਸੇ ਲੈ ਕੇ ਖਾ ਕੇ ਚਲੇ ਜਾਂਦੇ ਦੇ ਕੀ ਮਿਲਿਆ ਕੀ ਹੈ ਜੀ ਅੱਜ ਇੱਥੇ ਸ਼ਰਾਬ ਮਿਲਦੀ ਹੈ ਹੋਰ ਕੀ ਮਿਲਣਾ ਆਓ ਚਲੋ ਹਾਲੋ ਸੁਣੋ ਅਜੋ ਕੀ ਨਾਮ ਹੈ ਤੁਹਾਡਾ ਕੀ ਨਾਮ ਸ਼ਿਮਾ ਰਾਣੀ ਹੈ ਮੇਰਾ ਕੀ ਹੋਇਆ ਇੱਥੇ ਰੋਹ ਸ਼ਰਾਬਾ ਪਿੰਦੇ ਆ ਤੇ ਇੱਥੇ ਖੜਕੇ ਬਾਥਰੂਮ ਵਗੈਰਾ ਸਾਰਾ ਕਰਤੇ ਰਹਿੰਦੇ ਆ ਖੜਕੇ ਇੱਥੇ ਹੀ ਪਿੰਦੇ ਆ ਸ਼ਰਾਬਾ ਤੁਸੀਂ ਵਿਰੋਧ ਨਹੀਂ ਕੀਤਾ ਕਦੀ ਗਲੀ ਨੇ ਬੜੀ ਹੋਈ ਦੋ ਤਿੰਨ ਵਾਰੀ ਲੜਾਈਆਂ ਵੀ ਹੋਈਆਂ ਨੇ ਨੰਗਦੇ ਨੇ ਬੱਚੇ ਵੀ ਨੰਗਦੇ ਆ ਦੇਖੋ ਕੁੜੀਆਂ ਵੀ ਨੰਗਦੀਆਂ ਕੁਵਾਰੀਆਂ ਇਹਨਾਂ ਨੂੰ ਚਾਹੀਦਾ ਨਾ ਇੱਥੇ ਨਾ ਕਿੰਨੀ ਵਾਰੀ ਲੜਾਈ ਵੀ ਹੋ ਚੁੱਕੀ ਐ ਮੇਰਾ ਨਾਮ ਪੂਜਾ ਜੀ ਮੈਡਮ ਕੀ ਕਹਿਣਾ ਜਾ ਰਹੇ ਹੋ ਤੁਸੀਂ ਮੈਂ ਤਾਂ ਬਿਲਕੁਲ ਖਿਲਾਫ ਐ ਜੀ ਠੇਕਾ ਗਲੀ ਦੇ ਬਾਹਰ ਐ ਜੀ ਬੰਦ ਹੋਣਾ ਚਾਹੀਦਾ ਦੇਖੋ ਲੇਡੀਜ਼ ਦਾ ਨਿਕਲਣਾ ਵੀ ਬਹੁਤ ਮੁਸ਼ਕਿਲ ਹੁੰਦਾ ਐ ਇੱਥੇ ਨੁੱਕਰ ਤੇ ਖੜ ਕੇ ਹੀ ਐ ਡਰਿੰਕ ਕਰਦੇ ਨੇ ਬਾਥਰੂਮ ਇੱਥੇ ਕਰਦੇ ਨੇ ਬਹੁਤ ਵਾਰ ਸਾਡੀ ਖੁਦ ਦੀ ਲੜਾਈ ਹੋਈ ਐ ਮੇਰੇ ਹਸਬੰਦ ਨਾਲ ਲੜਾਈ ਐ ਸੀ ਰਿਪੋਰਟ ਲਖਾਈ ਐ ਕੋਈ ਕਾਰਵਾਈ ਨਹੀਂ ਹੋਈ ਕਿੰਦੀ ਕਵਰੀ ਰਿਪੋਰਟ ਦੇ ਚੁਕਿਆ ਐ ਐਕਚੁਅਲੀ ਸਾਡੀ ਫਸਟ ਟਾਈਮ ਹੋਈ ਐ ਕਾਫੀ ਜਨੇ ਦੀ ਹੋਈ ਐ ਸਾਡੇ ਮਹੱਲੇ ਚ 3-4 ਜਨੇ ਨਹੀਂ ਹੋ ਰਹੀ ਬਿਲਕੁਲ ਵੀ ਨਹੀਂ ਹੋ ਰਹੀ ਕੀ ਕਹਿ ਰਹੇ ਹੋ ਪੁਲਿਸ ਵਾਲੇ ਕੀ ਕਹਿੰਦੇ ਸਾਲੇ ਵਸਾ ਕੀ ਕਰਦੇ ਨੇ ਰਿਪੋਰਟ ਲਿਖ ਲਈ ਜੀ ਕੋਈ ਨਹੀਂ ਬੁਲਾਵਾਂਗੇ ਕੋਈ ਨਹੀਂ ਬੁਲਾਉਂਦਾ ਸਾਨੂੰ ਆਈ ਨਹੀਂ ਲੱਗਦਾ ਸ਼ਿੰਗਾਰ ਸਾਨੂੰ ਹਾਂਜੀ ਕੀ ਕਹਿ ਰਹੇ ਹੋ ਨੀ ਵੀ ਕਹਿ ਰਹੇ ਨੇ ਨਹੀਂ ਨਹੀਂ ਤੁਹਾ ਠੀਕ ਹੈ ਤੁਹਾਡਾ ਭਾਜੀ ਨਹੀਂ ਤੁਹਾਡਾ ਭਾਜੀ ਠੀਕ ਕਹਿ ਰਹੇ ਸੀ ਕਿ ਉਹਨੇ ਮਤਲਬ ਠੀਕ ਹੈ ਤੁਹਾਡਾ ਤੁਸੀਂ ਕਹਿ ਰਹੇ ਹੋ ਮੌਕੇ ਤੇ ਠੀਕ ਹੈ ਤੁਹਾਡਾ ਤੁਹਾਡਾ ਹਿੱਸਾ ਠੀਕ ਹੈ ਮਤਲਬ ਬਗਤ ਇਹਦੇ ਕੋਈ ਲੜਾਈ ਨਹੀਂ ਲੜਾਈ ਇਹ ਜੋ ਮਟੇ ਰਹੇ ਆ ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ ਸਾਡੇ ਮਹੱਲੇ ਦਾ ਕੋਈ ਨਹੀਂ ਸਾਡਾ ਕੋਈ ਲੜਾਈ ਨਹੀਂ ਕਿਸੇ ਨਾਲ ਪੱਗੀ ਨਾਮ ਕੀ ਭਾਜੀ ਆਪਣਾ ਮੰਨ ਰਿਹਾ ਸਾਡੀ ਕੋਈ ਖਲਾਲ ਨਹੀਂ ਸੀ ਮੈਂ ਇੱਥੇ ਠੇਕੇ ਦੇ ਐਜ਼ ਇੱਕ ਕੰਮ ਕਰਦੇ ਹੋ ਜਾਂ ਮੈਂ ਕੰਮ ਕਰਦਾ ਠੇਕੇ ਲੋਕ ਨੌਕਰੀ ਕਰਦੇ ਦੇਖੇ ਤੇ ਸਾਰੇ ਜਿਹੜਾ ਗਲੀ ਵਿਰੋਧ ਕਰਦੀ ਵੀ ਇਹ ਕਾਰਨ ਕੀ ਹੈ ਗਲੀਆਂ 20 ਸਾਲ ਦਾ ਠੇਕਾ ਇੱਥੇ ਹੀ ਹੈ ਜੀ ਤੁਹਾਡੇ ਕੋਲ ਹੁਣ ਆਇਆ ਨਮਕ ਪਿਛਲਾ ਉਦਾਂ ਹੀ ਚੱਲੇ ਆ ਰਹੇ ਜਿੱਦਾਂ ਆ ਪਾ ਰਹੇ ਆ ਨਵਾਂ ਆਇਆ ਪਿੱਛੇ ਵਾਲੇ ਨੇ ਗਲਤ ਕੀਤਾ ਤੁਸੀਂ ਵੀ ਗਲਤ ਕਰੋ ਅਸੀਂ ਕਿੱਦਾਂ ਗਲਤ ਕਰਾਂਗੇ ਨਹੀਂ ਹੁਣ ਜਿਹੜੀ ਐਕਸਰਸਾਈਜ਼ ਹੋ ਰਹੀ ਹੈ ਰੇਟ ਵਈ ਹੈ ਉਹਦੇ ਬਾਰੇ ਕੋਈ ਰੇਟ ਨਹੀਂ ਸਾਡਾ ਮਾਲ ਇੱਕ ਨੰਬਰ ਦਾ ਸਾਡਾ ਕੋਈ ਕੋਈ ਰੇਟ ਨਹੀਂ ਸਾਡੇ ਸਾਡੇ ਕੋਲ ਸਾਡੇ ਕੋਲ ਸਾਡੇ ਕੋਲ ਇੱਕ ਮੈਂ ਨਹੀਂ ਗੱਲ ਰੋ ਸਾਡੇ ਕੋਲ ਪਰਮਿਟ ਆ ਸਾਡੇ ਕੋਲ ਪਾਸ ਆ ਸਭ ਤੋਂ ਸਾਡੇ ਕੋਲ ਤੁਸੀਂ ਕਹਿ ਰਹੇ ਦਿੱਲੀ ਲੇਡੀਜ਼ ਨਾਲ ਕੋਈ ਲੜਾਈ ਸਾਡੀ ਕੋਈ ਲੜਾਈ ਨਹੀਂ ਜਾ ਭਾਜੀ ਇੱਕ ਮਿੰਟ ਸਰ ਤੁਹਾਡੇ ਕੋਲ ਤੁਹਾਡੇ ਕੋਲ ਪਾਤੋਂ ਠੇਕਾ ਹੈਗਾ ਇਹ ਹਾਂ ਪਾਤੋਂ ਠੇਕਾ ਆਪਣੇ ਕੋ ਤਾਂ ਹੋਣੀ ਠੇਕੇ ਆ ਜੀ ਨਹੀਂ ਮਤਲਬ ਤੁਸੀਂ ਇੱਥੇ ਠੇਕੇ ਦੇ ਕਦ ਤੋਂ ਕੰਮ ਕਰ ਰਹੇ ਤੁਸੀਂ ਕਰੋ 20 ਸਾਲ ਤੋਂ ਮਤਲਬ ਸਾਡੇ ਕੋਲ ਠੇਕਾ ਹੈ ਇਹ ਠੇਕੇ ਨੂੰ ਇੰਨੇ ਸਾਲ ਹੋ ਗਏ ਆ ਕਦੀ ਕੋਈ ਫਰਮ ਹੁੰਦੀ ਕਦੀ ਕੋਈ ਫਰਮ ਹੁੰਦੀ ਆ ਸਾਤੋਂ ਕਰ ਰਹੇ ਹੋ ਜਰ ਅਸੀਂ ਇੱਧਰ ਉਧਰੋਂ ਵੀ ਆਈਏ ਬਦਲ ਕੇ ਇੱਧਰ ਆਏ ਆ ਸਾਡੇ ਉਧਰ ਠੇਕੇ ਆ ਠੇਕੇ ਦੀ ਪਾਲਿਸੀ ਹੁੰਦੀ ਆ ਕਿ ਉਹਦੇ ਅੰਦਰ ਅਸੀਂ ਪਾਣੀ ਦੀਆਂ ਬੋਤਲਾਂ ਗਲਾਸ ਨਮਕੀਨੇ ਵੇਚ ਸਕਦਾ ਠੇਕੇ ਦੇ ਅੰਦਰ ਸਾਈ ਜਿਹੜੀ ਪੌਂਚੀ ਨਾਲ ਉਹਦੇ ਅੰਦਰ ਅਸੀਂ ਪੋਸਟ ਬੈਟਰ ਸਾਂ ਦੱਸਾਂਗੇ ਤੁਸੀਂ ਮਤਲਬ ਕੰਮ ਕਰ ਰਹੇ ਹੋ ਹਾਂ ਹੁਣ ਦੱਸੋ ਤਾਂ ਅਸੀਂ ਕੰਮ ਕਰ ਰਹੇ ਠੀਕ ਹੈ ਠੇਕਾ ਬੜਾ ਵੀ ਨੌਕਰੀ ਕਰ ਰਹੇ ਹੋ ਤੁਸੀਂ ਕੀ ਕੰਮ ਮੈਂ ਕਰਦਾ ਵਾਂ ਸਾਰੇ ਹੁਣ ਭੱਜਦੇ ਕਿਉਂ ਆ ਸਰ ਸਰ ਭੱਜ ਗਏ ਭੱਜ ਗਏ ਰਹੇ ਹੋ ਭੱਜਦੇ ਕਿਉਂ ਰਹੇ ਹੋ ਸਰ ਹੁਣ ਦੇਖਿਓ ਸਰ ਸਰ ਭੱਜ ਦੇ ਕਿਉਂ ਆ ਮੇਰਾ ਨਾਮ ਸੰਮਰ ਰਾਜੀ ਸਰ ਕੀ ਕਹਿਣਾ ਚਾਹੋਗੇ ਜਿਹੜਾ ਆਹ ਭਾਜੀ ਠੇਕੇ ਦਾ ਵਿਰੋਧ ਕੀਤਾ ਜਾ ਰਿਹਾ ਹੈ ਬਿਲਕੁਲ ਦੇਖੋ ਭਾਜੀ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੇ ਵੀ ਮਲੇ ਚ ਰਹਿੰਦੇ ਆ ਮਲੇ ਦੇ ਰਸਨੀਕਾ ਸਾਡਾ ਵੀ ਇਹੀ ਵਿਰੋਧ ਹੈ ਵੀ ਠੇਕਾ ਬੰਦ ਹੋਣਾ ਚਾਹੀਦਾ ਕਾਰਨ ਕੀ ਹੈ ਵੀ ਜਿਹੜਾ ਤਾਂ ਪਹਿਲੀ ਗੱਲ ਤਾਂ ਇਹ ਜਿਹੜੀ ਸਰਕਾਰ ਹੈ ਉਹਨਾਂ ਦਾ ਜਿਹੜਾ ਅਸਰਿਕਨ ਹੈ ਉਹ ਆਪ ਹੀ ਇਸੇ ਕਰਕੇ ਬੰਦ ਹੈ ਕਿ ਉਹਨੇ ਜਿਹੜੀ ਨੀਤੀ ਲੈ ਕੇ ਆਇਆ ਦੂਜੀ ਗੱਲ ਇੱਥੇ ਜਿਹੜਾ ਠੇਕਾ ਚੱਲਦਾ ਵਾ ਮਹੱਲੇ ਦੇ ਵਿੱਚ ਧੀਆਂ ਪਾਣਾ ਰਹਿੰਦੀਆਂ ਨੇ ਬੜੀ ਪਰੇਸ਼ਾਨੀ ਹੁੰਦੀ ਹੈ ਬੜੀ ਵਾਰੀ ਧਰਨਾ ਵੀ ਲਾ ਚੁੱਕੇ ਆ ਬੜੀ ਵਾਰੀ ਕੰਪਲੇਟਾ ਵੀ ਦੇ ਚੁੱਕੇ ਆ ਲੇਕਿਨ ਕੋਈ ਸਰ ਸਰ ਇੱਕ ਲੇਡੀ ਦਾ ਕਹਿੰਦੇ ਹੋਰ ਕੋਈ ਹੈ ਹੀ ਨਹੀਂ ਕਹਿੰਦੇ ਇਹ ਤਾਂ ਵੈਸੇ ਹੀ ਬੋਲਦੀ ਰਹਿੰਦੀ ਭਾਜੀ ਕੌਣ ਕਹਿੰਦਾ ਇੱਕ ਲੇਡੀ ਜੀ ਤੁਸੀਂ ਹੁਣੇ ਗੱਲ ਕਰੋ ਇੱਕ ਵਾਰ ਮੇਰੀ ਗੱਲ ਸੁਣੋ ਇੱਕ ਵਾਰ ਮਰਾਂਗਾ ਸਾਰਾ ਮਹੱਲਾ ਦਾ ਰਹਿੰਦਾ ਕੋਈ ਇੱਕ ਲੇਡੀ ਚਾਂਸ ਆ ਰਹਾ ਮੱਲਾ ਤੁਸੀਂ ਗੱਲ ਕਰੋ ਅਪ ਮੈਂ ਸਾਰਾ ਮੱਲਾ ਬਾਹਰ ਸਾਹ ਦੇ ਲੈਣਾ ਲਗਾਤਾਰ ਵਿਰੋਧ ਹੋ ਰਿਹਾ ਤੁਸੀਂ ਨੁਮਾਇੰਦਗੀ ਵੀ ਕਰਦੇ ਹੋ ਸ਼ਰਮਣੀ ਕਾਲੀਦਲ ਵੱਲੋਂ ਕਦੀ ਕੰਪਲੇਨਟ ਨਹੀਂ ਦਰਜ ਕਰਾਈਗੀ ਭਾਜੀ ਮੈਂ ਤੁਹਾਨੂੰ ਕਹਿ ਤਾ ਕਿ ਕਿੰਨੀ ਵਾਰੀ ਪਿਛਲੇ 10 ਸਾਲਾਂ ਤੋਂ ਕਿੰਨੀ ਵਾਰੀ ਕੰਪਲੇਟ ਵੀ ਦਰਜ ਕਰਾਈ ਹੈ ਕਰਨੇ ਵੀ ਲਾਇਆ ਅਮਲ ਅਮਲ ਕੀ ਤੁਹਾਡੇ ਸਾਹਮਣੇ ਆ ਜੇ ਅਮਲ ਹੋਇਆ ਹੁੰਦਾ ਤਾਂ ਬੰਦ ਨਾ ਹੋ ਜਾਂਦਾ ਹੁਣ ਅਸੀਂ ਹੁਣ ਫੇਰ ਵੀ ਇਹ ਗੱਲ ਇਹ ਗੱਲ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਗੱਲ ਕਹਿਣਾ ਚਾਹੁੰਦੇ ਆ ਮਹੱਲੇ ਵੱਲੋਂ ਵੀ ਗੱਲ ਕਹਿਣਾ ਚਾਹੁੰਦੇ ਆ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਤਾਂ ਕੋਈ ਆਲਟਰਨੇਟ ਕੱਢਿਆ ਜਾਵੇ ਕਿਉਂ ਇੱਥੇ ਧੀਆਂ ਪੈਣਾ ਰਹਿੰਦੀਆਂ ਬਿਲਕੁਲ ਗੱਲ ਸਹੀ ਹੈ ਪਰਸੋ ਦੀ ਗੱਲ ਆ ਮੈਂ ਆ ਰਿਹਾ ਆ ਮੇਰਾ ਵੀਰ ਬਾਹਰ ਖੜਾ ਸੀਗਾ ਇੱਥੇ ਦਾਰੂ ਦੇ ਗਲਾਸ ਲੈ ਕੇ ਘਰਾਂ ਦੇ ਮੂਹਰੇ ਜਾ ਕੇ ਦਾਰੂ ਪਿੰਦੇ ਬੀਤੀ ਤੇਕੇ ਨੂੰ ਲੈ ਕੇ ਨਹੀਂ ਵਿਰੋਧ ਹੋ ਰਿਹਾ ਜਿਹੜੀ ਸ਼ਰਾਬ ਇਨਲੀਗਲ ਪ੍ਰੋਸੀ ਜਾ ਰਹੀ ਉਹਨੂੰ ਲੈ ਕੇ ਵਿਰੋਧ ਹੋ ਰਿਹਾ ਸਾਰੇ ਹੀ ਵਿਰੋਧ ਆ ਸਰ ਜਾਲੀ ਕਾਨੂੰਨੀ ਸਾਰੇ ਹੀ ਆ ਠੇਕਾ ਖੋਲਿਆ ਪੀਂਦੇ दारू ਇਲਲੀਗਲ ਡਿਲੀਗਲ ਕੀ ਆ ਤਾਂ ਦੇਖੋ ਹੈ ਨਹੀਂਗਾ ਬਾਹਰ ਸੜਕ ਤੇ ਪਿੰਦੇ ਲੋਕ ਮੈਂ ਉਹੀ ਤਾਂ ਗੱਲ ਕਹਿ ਰਿਹਾ ਜੇ ਇਲਲੀਗਲ ਦੇ ਇਨ ਨਿਕਲਦਾ ਕੀ ਹੋਇਆ दारू ਲੀਤੀ ਪੀਣੀ ਹੈ ਨਾ ਕਿੱਥੇ ਪੀਣਗੇ ਉਹ ਅੰਦਰ ਨਹੀਂ ਪੀਣਗੇ ਬਾਹਰ ਪੀਣਗੇ ਗਲੀ 'ਚ ਪੀਣਗੇ ਜੇ ਗਲੀ 'ਚ ਪੀਣਗੇ ਤੇ ਮਹੱਲੇ ਦੇ ਧੀਆ ਪੈਣ ਸਾਰੀਆਂ ਨੇ ਤੇ ਪਰੇਸ਼ਾਨਤਾ ਹੁੰਦੀ ਹੈ ਮਹੱਲੇ ਪਰੇਸ਼ਾਨ ਮਹੱਲਾ ਸਾਰਾ ਪਰੇਸ਼ਾਨ ਹੁੰਦਾ ਹੈ ਜਿਵੇਂ ਭੈਣ ਜੀ ਬੋਲੇ ਤਾਂ ਲੜਾਈ ਝਗੜਾ ਵੀ ਕਾਫੀ ਹੁੰਦਾ ਹੈ ਅਸੇ ਲਾ ਕੇ ਭਾਜੀ ਰੈਗੂਲਰ ਚੀਜ਼ਾਂ ਨੇ ਨਵੀਂ ਨਹੀਂ ਹੈਗੀ ਰੈਗੂਲਰ ਚੀਜ਼ਾਂ ਨੇ ਲੜਾਈ ਝਗੜਾ ਹੋ ਗਿਆ ਆਪਸ ਲੜਾਈ ਝਗੜਾ ਹੋ ਗਿਆ ਮਹੱਲੇ ਨਾਲ ਜਿਵੇਂ ਬਾਥਰੂਮ ਕਰਨਾ ਜਾਂ ਸਰ ਐਕਸਾਈਟੋਰ ਬਿਜਲੈਂਸ ਵਾਲੇ ਆਏ ਹੋਏ ਕੀ ਇਹਨਾਂ ਨੂੰ ਜਾਣੂ ਕਰਾਇਆ ਜਾਊਗਾ ਇਸ ਚੀਜ਼ ਬਾਰੇ ਸਰ ਬਿਲਕੁਲ ਕਰਾਇਆ ਜਾਏਗਾ ਜੇ ਕਨੇ ਜਾਂ ਸਾਰੇ ਮਹੱਲੇ ਦੀ ਕੰਪਲੀਟ ਦੇ ਕੇ ਸਾਰੇ ਮਹੱਲੇ ਦੇ ਸਾਈਨ ਕਰਾ ਕੇ ਇਹਨਾਂ ਨੂੰ ਕਹਿੰਦੇ ਬੰਦ ਕਰੋ ਜਾਨਾ ਦੇਖੋ ਤੁਸੀਂ ਇਹ ਠੀਕਾ ਤੁਹਾਡਾ ਇਹ ਭਾਜੀ ਗਲੀ ਵਾਲੇ ਵਿਰੋਧ ਕਰ ਰਹੇ ਕਹਿੰਦੇ ਅਕਸਰ ਇਹਦੇ ਮਾਰਕਟ ਹੁੰਦੀ ਹੈ ਠੇਕੇ ਨੂੰ ਲੈ ਕੇ ਲੋਕ दारू बार ਖੜਕੇ ਪੀਂਦੇ ਨੇ ਉਸ ਸੀ ਨੂੰ ਲੈ ਕੇ ਤੁਸੀਂ ਕੀ ਕਹੋਗੇ ਉਹ ਤਾਂ ਐਕਸਾਈਜ਼ ਦੀ ਰੇਟ ਵੱਖਰੀ ਹੈ ਸਰ ਜਿਹੜਾ ਗਲੀ ਵਾਲੇ ਵਿਰੋਧ ਕਰ ਰਹੇ ਗਲੀਆ ਕੋਈ ਵਿਰੋਧ ਨਹੀਂ ਕਰ ਰਿਹਾ ਸਾਡੇ ਸਾਹਮਣੇ ਵਿਰੋਧ ਕਰ ਰਹੇ ਸਰ ਇਦਾਂ ਹੀ ਮਾਰਦੇ ਕੋਈ ਵਿਰੋਧ ਨਹੀਂ ਕਰ ਰਿਹਾ ਸਰ ਕਰ ਰਹੇ ਕਤਨੀ ਉਹ ਪੁੱਛ ਲੋ ਕੋਈ ਰਾਈ ਕੋਈ ਕੇਸ ਹੋਏ ਦਾ ਦਿਓ ਚੌਂਕੀ ਨਹੀਂ ਸਰ ਉਹ ਕਹਿੰਦੇ ਅਸੀਂ ਕਈ ਵਾਰੀ ਕੰਪਲੇਨ ਦਿੱਤੀ ਚੌਂਕੀ ਦੇ ਵਿੱਚ ਆਹੋ ਦੱਸੋ ਕੋਈ ਕਿਹੜਾ ਕੋਈ ਉਹ ਕਹਿੰਦੇ ਉੱਤੇ ਖੜ ਕੇ ਦਾਰੂ ਪੀਤੀ ਆਂਦੀ ਸਾਰੇ ਹੱਥ ਹੱਥ ਕਿੱਧਰ ਪਿੰਜਲ ਲੋਕ ਕਹਿੰਦੇ ਅਸੀਂ ਤਾਂ ਨਹੀਂ ਕਹਿੰਦੇ ਮੱਲੇ ਲਈ ਕਹਿ ਰਹੇ ਹਾਂ ਮੱਲੇ ਆਏ ਤਾਂ ਸ਼ਿਕਾਇਤ ਲਾ ਰਹੇ ਮੱਲੇ ਲਾਰੇ ਸ਼ਿਕਾਇਤ ਉਹ ਇਹ ਦੱਸੋ ਠੇਕੇ ਦੀ ਜਿਹੜੀ ਪਾਲਿਸੀ ਆ ਕੀ ਉਹਦੇ ਅੰਦਰ ਅਸੀਂ ਪਾਣੀ ਦੀ ਬੋਤਲਾਂ ਤੇ ਗਲਾਸ ਖਾਲੀ ਗਲਾਸ ਲੈ ਸਕਦੇ ਆ ਠੇਕੇ ਲਈ ਪਾਲਿਸੀ ਆ ਉਹਦੇ ਅੰਦਰ ਆਪਾਂ ਪਾਣੀ ਦੀ ਬੋਤਲਾਂ ਤੇ ਗਲਾਸ ਬੋਤਲਾਂ ਪਾਣੀ ਦੀ ਬੋਤਲ ਤੇ ਗਲਾਸ ਵੇਚੇ ਜਾ ਰਹੇ ਆ ਹ ਸਰ ਕਿਹੜੀ ਕੰਪਨੀ ਦਾ ਠੇਕਾ ਦੱਸੋ ਐਕਸਾਈਜ ਦਾ ਦੱਸੋ ਸਰ ਤੁਸੀਂ ਐਕਸਾਈਜ ਦਾ ਥੋੜਾ ਐਕਸਾਈਜ ਦੱਸੋ ਸਰ ਸਭ ਕੁਝ ਨਾ ਦੱਸਣਾ ਉਹ ਤੁਸੀਂ ਮੈਂ ਗੱਲ ਕਰੋ ਇਟਸ ਓਕੇ ਸਰ ਠੇਕਾ ਹੈ ਤੁਹਾਡਾ ਨਾ ਉਹ ਕਹਤੋਂ ਕੋਈ ਨਾ ਦੱਸਣਾ ਕੁਝ ਮੈਂ ਐਕਸਾਈਜ ਇਨਸਪੈਕਟਰ ਵਿਜੇ ਕੁਮਾਰ ਜੀ ਅੱਜ ਰੇਡ ਕੀਤੀ ਹੈ ਆਪਣੇ ਸੀਆਈਏ ਸਟਾਫ ਨੇ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਦੱਸਿਆ ਜਾਵੇ ਕਿ ਠੇਕਾ ਜਾਇਜ਼ ਹੈ ਕਿ ਨਾ ਜਾਇਜ਼ ਜੀ ਅਸੀਂ ਚੈੱਕ ਕੀਤਾ ਠੇਕਾ ਜਾਇਜ਼ ਹੈ ਬਿਲਕੁਲ ਜਾਇਜ਼ ਹੈ ਤੇ ਜਿਹੜੀ ਸ਼ਰਾਬ ਜਿੰਨੀ ਪਈ ਹੈ ਐ ਅਥੈਂਟੀਕੇਟਡ ਸਰਾਬ ਹੈ ਜੈਜ ਹੈ ਪਾਸਪੋਰਟ ਨਲਾਈ ਹੋਈ ਹੈ ਪੰਜਾਬ ਡਿਊਟੀ ਪੇਟ ਸ਼ਰਾ ਇਹ ਸਰ ਜਿਹੜੀ ਇਹ ਮਤਲਬ ਇਹਨਾਂ ਨੇ ਗੋਡਾਊਨ ਬਣਾਇਆ ਹੋਇਆ ਠੇਕੇ ਦੀ ਬੈਕਸਾਈਡ ਤੇ ਜਿਹੜਾ ਉਹ ਉਹ ਮੈਂ ਤੁਹਾਨੂੰ ਦੱਸਦਾ ਜੀ ਕਿਉਂਕਿ ਨਵੇਂ ਠੇਕੇ ਖੁੱਲੇ ਹੈ ਜਿਹੜਾ ਠੇਕੇ ਦਾ ਅਜੇ ਇਹਨਾਂ ਨੇ ਜਿਹੜਾ ਸਾਨੂੰ ਨਕਸ਼ਾ ਦਿੱਤਾ ਹੈ ਉਹ ਚ ਇਹ ਲਾਹ ਕਹਿੰਦਾ ਕਿ ਠੇਕੇ ਦੇ ਨਾਲ ਹੀ ਇੱਕ ਗੋਦਾਮ ਬਣਾਇਆ ਜਾ ਸਕਦਾ ਜਿੱਥੇ ਸ਼ਰਾਬ ਰੱਖੀ ਜਾ ਸਕਦੀ ਜੀ ਪਰ ਉਹ ਇੱਥੇ ਪਿੱਛੇ ਨਾਲ ਹੋ ਰਿਹਾ ਰਸਤਾ ਨਹੀਂ ਹੈ ਫੁੱਲ ਮਲਾਕੇ ਠੇਕਾ ਲੀਗਲ ਹੈ ਤੇ ਜਿਹੜੀ ਸ਼ਰਾਬ ਵੀ ਫੁੱਲ ਮਲਾਕੇ ਠੇਕਾ ਲੀਗਲ ਤੇ ਸ਼ਰਾਬ ਵੀ ਲੀਗਲ ਹੈ ਸਰ ਜਿਹੜੀ ਠੇਕੇ ਦੀ ਪਾਲਿਸੀ ਹੈ ਐਕਸਾਈਜ਼ ਵੱਲੋਂ ਲਾਗੂ ਕੀਤੀ ਗਈ ਹੈ ਕਿ ਠੇਕੇ ਦੇ ਅੰਦਰ ਆਪਾਂ ਪਾਣੀ ਦੀ ਬੋਤਲ ਖਾਰਾ ਨਮਕੀਨ ਵਗੈਰਾ ਵੇਚ ਸਕਦੇ ਹਾਂ ਸਰ ਗਲਾਸ ਖਾਲੀ ਗਲਾਸ ਖਾਲੀ ਠੇਕੇ ਦੇ ਵਿੱਚ ਹਾਂ ਸਰ ਠੇਕੇ ਦੇ ਵਿੱਚ ਗਲਾਸ ਪਏ ਆ ਨਹੀਂ ਠੇਕੇ ਦੇ ਵਿੱਚ ਇਸ ਇਸ ਬਾਰੇ ਕੋਈ ਉਹ ਨਹੀਂ ਕਿ ਖਾਰਾ ਹੈ ਜਾਂ ਨਮਕੀਨ ਹੈ ਕੁਝ ਲਿਖਿਆ ਹੋਏ ਇਹ ਨਹੀਂ ਕਿ ਮਿੱਥੇ ਖੜ ਕੇ ਕੋਈ ਪੀ ਨਹੀਂ ਸਕਦਾ ਆਫਸਰ ਆਫ ਦਾ ਪ੍ਰਾਈਮਿਸਿਸ ਖੜ ਕੇ ਪੀ ਸਕਦਾ ਸਰ ਮਤਲਬ ਪਾਣੀ ਦੀ ਬੋਤਲ ਅੰਦਰ ਰੱਖ ਸਕਦੇ ਸਰ ਪਾਣੀ ਦੀ ਬੋਤਲ ਸਰ ਕੱਲ ਮੇਰੀ ਕੱਲ ਦੱਸੋ ਮੈਂ ਸਾਬਤ ਕਰ ਰਿਹਾ ਕਿ ਵੀ ਸ਼ਰਾਬ ਇੱਥੇ ਖੜ ਕੇ ਨਹੀਂ ਪੀ ਸਕਦਾ ਕੋਈ ਨਹੀਂ ਨਹੀਂ ਸਰ ਉਹਨਾਂ ਕਰਤਾ ਦੇ ਪਾਣੀ ਦੀ ਬੋਤਲ ਸੇਲ ਕਰ ਸਕਦੇ ਆ ਗਲਾਸ ਗਲਾਸ ਵੀ ਸੇਲ ਕਰ ਸਕਦਾ ਪਾਣੀ ਦੀ ਬੋਤਲ ਵੀ ਸੇਲ ਰੱਖੀਆਂ ਹੋਈਆਂ ਕਿ ਇੱਥੇ ਕਾਰਨੀ ਹੋਈਆਂ ਲੋਏ ਅੰਦਰ ਭਰਿਆ ਪਿਆ ਜੀ ਤੁਹਾਡੇ ਸਾਹਮਣੇ ਪਿੱਛੇ ਸਰ ਪਾਣੀ ਦੀਆਂ ਕਰਾਂਗੇ ਓਕੇ ਓਕੇ ਜੇ ਇਹ ਤਾਂ ਅਸੀਂ ਤਿਆਰੀ ਕਾਰਵਾਈ ਕਰਾਂਗੇ ਉਹ ਦੇਖ ਲਓ ਸਰ ਤੁਸੀਂ ਇੱਕ ਮਿੰਟ ਨਿਗਾ ਮਾਰੋ ਸਰ ਉਹ ਦੇਖੋ ਪਿਆ ਦੇਖੋ ਪਾਣੀ ਪਿਆ ਪੂਰਾ ਬਹੁਤ ਪਿਆ ਪੂਰਾ ਭਰਿਆ ਹੋਇਆ ਹੈ ਬਸ ਤੁਹਾਡਾ ਪਾਣੀ ਦੀ ਬੋਤਲਾਂ ਜੀ ਇੱਕ ਮਿੰਟ ਇੱਕ ਮਿੰਟ ਤੁਹਾਡਾ ਉਹ ਕਿਤੇ ਹੱਦ ਤੱਕ ਕਿਤੇ ਹੋਈ ਹਾਤਰ ਸਰ ਹੈ ਹੀ ਨਹੀਂ ਇਹਨਾਂ ਦਾ ਹੈ ਹਾਤਾ ਕਿਤੇ ਹੈ ਕੱਲ ਹਾਤਾ ਹੈ ਨਹੀਂ ਸਰ ਉਹ ਤਾਂ ਹੋਟਲ ਹੈ ਨਾਲ ਦਾ ਹਾਤਾ ਨਹੀਂ ਹੋਟਲ ਹੈ ਕੋਈ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਹੋ ਹਾਤਾ ਨਹੀਂ ਹੈ ਹੋਟਲ ਜੇ ਇਹ ਜਾ ਹੋਇਆ ਹੈ ਗਲਤ ਅਸੀਂ ਕਾਰਵਾਈ ਕਰਾਂਗੇ ਕਾਰਵਾਈ ਕੀਤੀ ਜਾਊਗੀ ਕਿੰਨੀ ਇੱਕ ਗੱਲ ਹੋਰ ਉਹ ਤੁਹਾਡੇ ਕੋਲ ਪੈਰਾ ਜੀ ਦੇਖੋ ਤਾਨੂੰ ਪੀ ਕੇ ਗਲਾਸ ਦੀ ਕੇਤੀ ਡਿੱਟੇ ਆਏ ਆ ਗਲੀ ਪੂਰਾ ਵੀਰੋਂ ਕਰੀ ਸਰ ਇਸ ਜੀ ਦਾ ਉਹ ਕਹਿੰਦੇ ਆਈ ਗਲੀ ਗਲੀਆਂ ਲੜਾਈਆਂ ਹੁੰਦੀਆਂ ਬਾਰ ਮਤਲਬ ਕਿ ਠੇਕਾ ਹੱਟਦਾ ਨਾ ਕੋ ਹੈ ਨਹੀਂ ਇਸ ਕਰਕੇ ਬਾਹਰ ਹੀ दारू ਪਰੋਸੀ ਜਾਂਦੀ ਹੈ ਗਲਾਸ ਵੀ ਪੀਆ ਔਰ ਲੜਾਈ ਹੁੰਦੀ ਹੈ ਇਸ ਨੂੰ ਲੈ ਕੇ ਦੇਖੋ ਜੀ ਜੇ ਐ ਜੀ ਕੋਈ ਕਾਰਵਾਈ ਸਾਡੇ ਕੋਲ ਆਈ ਸ਼ਿਕਾਇਤ ਹੈ ਅਸੀਂ ਕਾਰਵਾਈ ਕਰਾਂਗੇ ਆ ਗਲਾਸ ਦੇ ਸਾਹਮਣੇ ਹੈ ਬਾਈ ਜੀ ਇੱਥੇ ਕੋਈ ਮੇਰੇ ਸਾਹਮਣੇ ਪੀ ਰਿਹਾ ਥੋੜੇ ਸਾਹਮਣੇ ਪੀ ਰਿਹਾ ਇੱਥੇ ਮੈਂ ਤੁਹਾਡੀ ਰੇਡ ਲਈਆ ਪੁਲਿਸ ਖੜੀ ਬਾਗ ਨਹੀਂ ਉਹੀ ਮੈਂ ਕਹਿ ਰਿਹਾ ਕਿ ਜੇ ਕਾਰਵਾਈ ਹੈ ਜੀ ਕੀਤੀ ਗਈ ਕਰ ਅਸੀਂ ਕਾਰਵਾਈ ਕਰਾਂਗੇ ਅੱਜ ਪਰ ਅਕਸਾਈ ਰਹੋ ਉਹ ਤਾਂ 1 ਘੰਟੇ ਤੋਂ ਤੁਹਾਡੀ ਕਾਰਵਾਈ ਚੱਲ ਰਹੀ ਹੈ ਇਸ ਕਰਕੇ ਪੁਲਿਸ ਬਾਹਰ ਖੜੀ ਹੈ ਕੋਈ ਦਾਰੂ ਲੈਣ ਆ ਨਹੀਂ ਰਿਹਾ ਨਹੀਂ ਤਾਂ ਦਾਰੂ ਲੈਣ ਵੀ ਲਗਾਤਾਰ ਚੈਕ ਕਰਾਂਗੇ ਦੇ ਹੋਏ ਤੱਕ ਸਾਡੇ ਸਾਹਮਣੇ ਹੈ ਨਾ ਸਰ ਬਾਹਰ ਜਿਹੜੇ ਪਏ ਆ ਉਹ ਤੇ ਕਾਰਵਾਈ ਕੀਤੀ ਜਾਊਗੀ ਪਾਣੀ ਦੇ ਗਲਾਸ ਪਏ ਆ ਰਸਤੋਂ ਪਾਣੀ ਦੇ ਗਲਾਸ ਤੇ ਖਾਲੀ ਗਲਾਸ ਤੇ ਮੈਂ ਕੀ ਉਤਾਰਦਾ ਨਹੀਂ ਖਾਲੀ ਗਲਾਸ ਤੇ ਮੈਂ ਕੀ ਕਾਰਵਾਈ ਕਰਦਾ ਸਰ ਜਿਹੜੀ ਅੰਦਰ ਸਮਾਨ ਪਿਆ ਉਹ ਤੇ ਕਾਰਵਾਈ ਕੀਤੀ ਜਾਊਗੀ ਹਾਂ ਉਹ ਕਾਰਵਾਈ ਕੀਤੀ ਓਕੇ ਓਕੇ ਸਰ ਠੀਕ ਪਰ ਇੱਕ ਸਵਾਲ ਹੋਰ ਆ ਜੀ ਸਰ ਇੱਕ ਸਵਾਲ ਹੋਰ ਆ ਜੀ ਕਿ ਜਿਹੜਾ ਠੇਕੇ ਦੇ ਬਾਹਰ ਬਾਰਡਰ ਕੋਲਰ ਰੱਖਣਾ ਜਾਂ ਠੇਕੇ ਦੇ ਬਾਹਰ ਕਢਾ ਕੇ شراب ਰਲਣਾ ਜਾਇਜ਼ ਨਹੀਂ ਕੀ ਇੱਥੇ ਕੀ ਬੰਦੀ ਕਾਰਵਾਈ ਹੁੰਦੀ ਹੈ ਜੇ ਇੱਥੇ ਤੁਹਾਨੂੰ ਅਸੀਂ ਵੀਡੀਓ ਪ੍ਰੋਵਾਈਡ ਕਰੇ ਕੀ ਐਕਸ਼ਨ ਕਰਦੇ ਹੋ ਕਿਉਂਕਿ ਬਹੁਤ ਸਾਰੇ ਲੋਕ ਹੈ ਬਸ ਫਿਰ ਅਫਸਰ ਕਹਿ ਦਿੰਦੇ ਬਾਅਦ ਚ ਕੋਈ ਐਕਸ਼ਨ ਨਹੀਂ ਕਰਦੇ ਪਰ ਲੀਗਲ ਜੋ ਕਾਰਵਾਈ ਬਣਦੀ ਹੈ ਕੀਤੀ ਜਾਂਦੀ ਹੈ